ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ। ਚੈਨਲ ਦੇ ਜ਼ਰੀਏ ਅਸੀਂ ਤੁਹਾਨੂੰ ਹੜ੍ਹਾਂ ਦੇ ਸੰਬੰਧੀ ਜਿਹੜੀ ਪੂਰੀ ਜਾਣਕਾਰੀ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ। ਬੇਸ਼ੱਕ ਅਸੀਂ ਦੋ ਘੰਟੇ ਲੇਟ ਤੁਹਾਡੇ ਲਈ ਜਾਣਕਾਰੀ ਲੈ ਕੇ ਆਈਏ, ਪਰ ਪੂਰੀ ਪੁਸ਼ਟੀ ਤਹਿਤ ਪੂਰੇ ਤੱਥਾਂ ਦੇ ਆਧਾਰ ਤੇ ਜਿਹੜੀ ਜਾਣਕਾਰੀ ਤੁਹਾਡੇ ਲਈ ਪੇਸ਼ ਕੀਤੀ ਜਾਂਦੀ ਹੈ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹੈਰਾਨੀਜਨਕ ਜਾਂ ਡਰ ਦਾ ਮਾਹੌਲ ਕ੍ਰੀਏਟ ਨਾ ਹੋਵੇ। ਸੋ ਜਿਹੜੀ ਅੱਜ ਜਾਣਕਾਰੀ ਤੁਹਾਡੇ ਲਈ ਹੋਣ ਵਾਲੀ ਹੈ, ਖਾਸ Pong Dam ਦੀ, Bhakra Dam ਦੀ ਤੇ ਹਰੀਕੇ ਹੈਡ ਬਾਰੇ ਜੋ ਜਾਣਕਾਰੀ ਹੈਗੀ ਹੈ, ਕਿੰਨਾ ਜਿਹੜਾ ਪਾਣੀ ਇਨ ਸਟ੍ਰੀਮ ਹੋ ਰਿਹਾ ਹੈ, ਕਿੰਨਾ ਆਊਟਫਲੋ ਜਿਹੜਾ ਪਾਣੀ ਕੀਤਾ ਜਾ ਰਿਹਾ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਚਲਦੀ ਚਲਦੀ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਪਹਿਲਾਂ ਸਭ ਤੋਂ ਕਰ ਦਿਓ ਤੇ ਆਪਣੇ ਕਮੈਂਟ, ਆਪਣੇ ਇਲਾਕੇ ਦੇ ਹੜ੍ਹ ਪੀੜਤ ਇਲਾਕੇ ਦੇ ਸੰਬੰਧੀ ਪੂਰੀ ਜਾਣਕਾਰੀ ਤੁਸੀਂ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ, ਪਰ ਆਪਣਾ ਲਾਈਕ ਜ਼ਰੂਰ ਦੇਣਾ ਇਸ ਵੀਡੀਓ ਨੂੰ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਜਾਣਕਾਰੀ ਹਰ ਰੋਜ਼ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸੋ ਸਭ ਤੋਂ ਪਹਿਲਾਂ ਅਸੀਂ ਜੇਕਰ ਗੱਲ ਕੀਤੀ ਜਾਵੇ ਤਾਂ ਸਵੇਰੇ ਲਗਭਗ ਸਵੇਰ ਦੀ ਜਿਹੜੀ ਜਾਣਕਾਰੀ ਹੈਗੀ ਹੈ, ਸਵੇਰ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਪੂਰੇ ਤੱਥਾਂ ਦੇ ਆਧਾਰ ਤੇ ਹੈਗੀ ਹੈ, ਪੂਰੀ ਪੁਸ਼ਟੀ ਦੇ ਆਧਾਰ ਤੇ ਹੈਗੀ ਹੈ। Pong Dam ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇੱਕੀ ਅਗਸਤ ਹੋ ਚੁੱਕਿਆ ਹੈ। ਸੋ Pong Dam ਦਾ ਇਸ ਵੇਲੇ ਜਿਹੜਾ ਪਾਣੀ ਦਾ ਪੱਧਰ ਹੈਗਾ ਹੈ ਤੇਰਾਂ ਸੌ ਚੁਰਾਸੀ ਪੁਆਇੰਟ ਸੈਂਤੀ ਫੁੱਟ ਦਰਜ ਕੀਤਾ ਗਿਆ ਹੈ, ਜੋ ਇਸ ਸਮੇਂ ਜੋ ਇੱਥੋਂ ਇਨਫਲੋ ਜਾਨੀ ਪਾਣੀ ਅੰਦਰ ਆ ਰਿਹਾ, ਜੋ ਇੱਕ ਲੱਖ ਦੋ ਹਜ਼ਾਰ ਇੱਕ ਸੌ ਪਚਾਨਵੇਂ ਕਿਊਸਕ ਜਿਹੜਾ ਪਾਣੀ ਇਨਫਲੋ ਹੋ ਰਿਹਾ ਹੈ। ਸੋ ਇਸ ਦੇ ਵਿੱਚ ਜੇਕਰ ਆਊਟਫਲੋ ਦੀ ਗੱਲ ਕੀਤੀ ਜਾਵੇ, ਜੋ ਪਾਣੀ ਛੱਡਿਆ ਜਾ ਰਿਹਾ ਹੈ ਪੈਂਹਠ ਹਜ਼ਾਰ ਦੋ ਸੌ ਬਹੱਤਰ ਕਿਊਸਕ ਪਾਣੀ ਦੀ ਜਿਹੜੀ ਤਾਦਾਦ ਦੱਸੀ ਜਾ ਰਹੀ ਹੈ। ਹਾਲਾਂਕਿ ਇਸ ਇਲਾਕੇ ਦੇ ਵਿੱਚ Pong Dam ਦੇ ਨਜ਼ਦੀਕੀ ਇਲਾਕੇ ਦੇ ਵਿੱਚ ਮੌਸਮ ਸੰਬੰਧੀ ਜੇਕਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਬਣੀ ਹੋਈ ਹੈ, ਬੱਦਲਾਂ ਦਾ ਮੌਸਮ ਬਣਿਆ ਹੋਇਆ ਹੈ। ਜੇਕਰ ਪਾਣੀ ਦੇ ਇਸ ਸਮੇਂ Pong Dam ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਕੰਟਰੋਲ ਦੇ ਵਿੱਚ ਹੈ, ਪਰ ਇਨਫਲੋ ਕਾਫੀ ਵੱਧ ਹੋਣ ਕਰਕੇ ਅਗਲੇ ਘੰਟਿਆਂ ਦੇ ਵਿੱਚ ਆਊਟ ਆਊਟਫਲੋ ਜਿਹੜਾ ਹੈਗਾ ਵਧਾਇਆ ਜਾ ਸਕਦਾ ਹੈ। ਜੇਕਰ ਹੁਣ ਆਪਾਂ ਗੱਲ ਕੀਤੀ ਜਾਵੇ ਤਾਂ Bhakra Dam ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਹੁਣ ਜਿਹੜਾ Bhakra Dam ਦੇ ਵੱਲ ਪਾਣੀ ਚੱਲ ਰਿਹਾ, Bhakra Dam ਦੇ ਵੱਲੋਂ ਜੋ ਛੱਡਿਆ ਜਾ ਰਿਹਾ ਹੈ, ਜੋ ਸਵੇਰ ਦੀ ਰਿਪੋਰਟ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਵੇਰ ਛੇ ਵਜੇ ਦੇ ਅੰਕੜੇ ਦੱਸਦੇ ਹਨ ਕਿ ਜਿਹੜਾ ਪਾਣੀ ਦਾ ਪੱਧਰ ਸੋਲਾਂ ਸੌ ਛਿਆਹਠ ਪੁਆਇੰਟ ਪੰਜਾਹ ਫੁੱਟ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਇਨਫਲੋ ਬਵੰਜਾ ਹਜ਼ਾਰ ਛੇ ਸੌ ਤੇਈ ਕਿਊਸਕ ਹੈ। ਜੋ ਆਊਟਫਲੋ ਕੀਤਾ ਜਾ ਰਿਹਾ, ਆਊਟਫਲੋ ਪਾਣੀ ਹੈਗਾ ਤਰਤਾਲੀ ਹਜ਼ਾਰ ਤਿੰਨ ਸੌ ਇਕਿਆਲੀ ਕਿਊਸਕ ਦਰਜ ਕੀਤਾ ਗਿਆ ਹੈ। Bhakra Dam ਤੋਂ ਪਾਣੀ ਦਾ ਨਿਕਾਸ ਸਤਲੁਜ ਦਰਿਆ ਦੇ ਹੇਠਲੇ ਇਲਾਕਿਆਂ ਵੱਲ ਕੀਤਾ ਜਾ ਰਿਹਾ ਹੈ, ਜੋ ਆਊਟਫਲੋ ਜਿਹੜਾ ਹੈਗਾ ਹੁਣ ਕੰਟਰੋਲ ਕੀਤਾ ਹੋਇਆ ਹੈ, ਪਰ ਇਨਫਲੋ ਵਧਣ ਕਰਕੇ ਇਸ ਨੂੰ ਵੀ ਵਧਾਇਆ ਜਾ ਸਕਦਾ ਹੈ। ਸੋ ਹੁਣ ਗੱਲ ਕਰ ਲੈਂਦੇ ਹਾਂ ਆਪਾਂ ਹਰੀਕੇ ਹੈਡ ਤੋਂ। ਜੇਕਰ ਗੱਲ ਕੀਤੀ ਜਾਵੇ ਪਾਕਿਸਤਾਨ ਵੱਲ ਨੂੰ ਪਾਣੀ ਛੱਡਿਆ ਜਾਂਦਾ ਹੈ ਤੇ ਰਸਤੇ ਦੇ ਵਿੱਚ ਤਕਰੀਬਨ ਫਿਰੋਜ਼ਪੁਰ, ਫਾਜ਼ਿਲਕਾ ਜਿਹੜਾ ਇਲਾਕਾ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੁੰਦਾ, ਇਸ ਪਾਣੀ ਦੇ ਨਾਲ ਪ੍ਰਭਾਵਿਤ ਹੁੰਦਾ ਹੈ। ਉਹਨਾਂ ਲਈ ਖਾਸ ਗੱਲਬਾਤ ਹੋਣ ਵਾਲੀ ਹੈ, ਖਾਸ ਜਾਣਕਾਰੀ ਹੋਣ ਵਾਲੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਗੱਲ ਕਰਦੇ ਹਾਂ ਹਰੀਕੇ ਹੈਡਵਰਕਸ ਵੱਲੋਂ, ਜੋ ਅੱਜ ਪੌਂਡ ਲੈਵਲ ਜਿਹੜਾ ਇਹਦਾ ਦਰਜ ਕੀਤਾ ਗਿਆ ਹੈ, ਤਕਰੀਬਨ ਜਿਹੜਾ ਛੇ ਸੌ ਅਠਾਸੀ ਫੁੱਟ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਅਪ ਸਟ੍ਰੀਮ ਫਲੋ ਜਿਹੜਾ ਹੈਗਾ ਇੱਕ ਲੱਖ ਛੇ ਹਜ਼ਾਰ ਸੱਤ ਸੌ ਉਨਾਸੀ ਕਿਊਸਕ ਜਿਹੜਾ ਦਰਜ ਕੀਤਾ ਗਿਆ ਹੈ। ਡਾਊਨ ਸਟ੍ਰੀਮ ਦੀ ਗੱਲ ਕਰਦੇ ਹਾਂ ਤਾਂ ਡਾਊਨ ਸਟ੍ਰੀਮ ਫਲੋ ਜਿਹੜਾ ਹੈਗਾ ਚੁਰਾਸੀ ਹਜ਼ਾਰ ਸੱਤ ਸੌ ਸੱਠ ਕਿਊਸਕ ਦਰਜ ਕੀਤਾ ਗਿਆ ਹੈ। ਇਹਦੇ ਨਾਲ ਜੇਕਰ ਨਹਿਰਾਂ ਦੀ ਗੱਲ ਕਰਦੇ ਹਾਂ ਤਾਂ ਨਹਿਰਾਂ ਦੇ ਵਿੱਚ ਜੋ ਪਾਣੀ ਛੱਡਿਆ ਗਿਆ ਹੈ ਉਸ ਦੀ ਗੱਲ ਕਰ ਲੈਂਦੇ ਹਾਂ। Ferozepur Feeder ਦੇ ਵਿੱਚ ਜਿਹੜਾ ਪਾਣੀ ਛੱਡਿਆ ਗਿਆ ਅੱਠ ਹਜ਼ਾਰ ਸੈਂਤੀ ਕਿਊਸਕ ਪਾਣੀ ਛੱਡਿਆ ਗਿਆ ਹੈ। ਜੋ ਰਾਜਸਥਾਨ ਫੀਡਰ ਦੀ ਗੱਲ ਕਰਦੇ ਹਾਂ ਤੇ ਰਾਜਸਥਾਨ ਫੀਡਰ ਦੇ ਵਿੱਚ ਲਗਭਗ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਕ ਜਿਹੜਾ ਪਾਣੀ ਛੱਡਿਆ ਗਿਆ ਹੈ। ਇਹਦੇ ਨਾਲ ਹੀ ਜੇਕਰ ਆਪਾਂ ਮਖੂ ਕਨਾਲ ਦੀ ਗੱਲ ਕਰ ਲੈਂਦੇ ਹਾਂ ਤੇ ਮਖੂ ਕਨਾਲ ਦੇ ਵਿੱਚ ਇੱਕ ਸੌ ਸਤਾਸੀ ਕਿਊਸਕ ਪਾਣੀ ਛੱਡਿਆ ਗਿਆ ਹੈ। ਇਹ ਸੀਗੀ ਹਰੀਕੇ ਹੈੱਡਵਰਕਸ ਤੋਂ ਜੋ ਪਾਣੀ ਛੱਡਿਆ ਗਿਆ ਹੈ, ਉਹਦੇ ਸੰਬੰਧੀ ਪੰਜਾਬ ਅਤੇ ਰਾਜਸਥਾਨ ਦੇ ਨਹਿਰਾਂ ਨੂੰ ਸਿੰਚਾਈ ਮੁਹੱਈਆ ਕਰਵਾਉਣ ਦੀ ਜਿਹੜੀ ਪਾਣੀ ਛੱਡਣ ਦੀ ਪ੍ਰਕਿਰਿਆ ਸੀ, ਉਹ ਤੁਹਾਡੇ ਨਾਲ ਸਾਂਝੀ ਕੀਤੀ। ਦੋਸਤੋ, ਤੁਹਾਡੇ ਲਈ ਅਸੀਂ ਹਰ ਇੱਕ ਅਪਡੇਟ ਸਾਂਝੀ ਕਰਦੇ ਰਹਿੰਦੇ ਹਾਂ, ਜਾਣਕਾਰੀ ਨਵੀਂ ਲਿਆਉਂਦੇ ਰਹਿੰਦੇ ਹਾਂ, ਜੋ ਤੱਥਾਂ ਦੇ ਆਧਾਰ ਤੇ ਹੁੰਦੀ ਹੈ, ਪੁਸ਼ਟੀ ਦੇ ਆਧਾਰ ਤੇ ਹੁੰਦੀ ਹੈ। ਤੇ ਸਪੋਰਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਲਾਈਕ ਜ਼ਰੂਰ ਦਿਆ ਕਰੋ। ਹੜ੍ਹ ਪੀੜਤ ਇਲਾਕੇ ਦੇ ਸੰਬੰਧੀ ਕੋਈ ਵੀ ਜਾਣਕਾਰੀ ਹੈਗੀ, ਤੁਸੀਂ ਤਾਂ ਸਾਡੇ ਤੱਕ ਪਹੁੰਚਾ ਸਕਦੇ ਹੋ। ਕਮੈਂਟਾਂ ਦੇ ਵਿੱਚ ਤੁਸੀਂ ਉਹ ਜਾਣਕਾਰੀ ਰੱਖ ਸਕਦੇ ਹੋ। ਆਪਣੀਆਂ ਫੋਟੋਆਂ ਜ਼ਰੂਰ ਕਮੈਂਟਾਂ ਦੇ ਵਿੱਚ ਦਿਆ ਕਰੋ, ਜੋ ਇਲਾਕੇ, ਜੋ ਘਰ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡਾ ਫਰਜ਼ ਹੈ। ਸੋ ਇਸੇ ਦੇ ਨਾਲ ਹੀ ਮੈਂ ਤੁਹਾਡੇ ਤੋਂ ਆਗਿਆ ਲੈਣਾ, ਨਵੀਂ ਜਾਣਕਾਰੀ ਲੈ ਕੇ ਬਹੁਤ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।